ਪੰਜਾਬ ਦੇ ਬਹੁਤ ਸਾਰੇ ਲੋਕ ਅਜੇ ਵੀ ਰਵਾਇਤੀ ਕਿਸਾਨੀ ਦੇ ਚੱਕਰ ਵਿੱਚ ਫਸੇ ਹੋਏ ਹਨ, ਉੱਥੇ ਹੀ ਕੁਝ ਲੋਕ ਰਾਹ ਲੱਭਣ ਵਾਲੇ ਕਿਸਾਨ, ਜਿਵੇਂ ਕਿ ਹਰਜਿੰਦਰ ਕੌਰ ਰੰਧਾਵਾ ਨੇ ਟ੍ਰੈਡੀਸ਼ਨਲ ਹਾਰਵੈਸਟਿੰਗ ਨੂੰ ਛੱਡ ਕੇ crop diversification ਵੱਲ ਸਫਲਤਾ ਹਾਸਲ ਕੀਤੀ ਹੈ। ਉਹਨਾਂ ਨੇ ਖੁੰਬਾਂ ਦੀ ਖੇਤੀ ਵਿੱਚ ਆਪਣਾ ਨਾਮ ਬਣਾਇਆ ਹੈ। ਪੇਸ਼ ਹੈ ਇੱਕ ਰਿਪੋਰਟ।
ਜੀ, ਮੈਂ ਮਤਲਬ ਮੈਰਿਜ ਤੋਂ ਪਹਿਲਾਂ ਮੈਟ੍ਰਿਕ ਪਾਸ ਕੀਤੀ। ਉਦੋਂ ਬਾਅਦ ਮੇ ਮੇਰਾ ਵਿਆਹ ਹੋ ਗਿਆ। ਉਦੋਂ ਬਾਅਦ ਇਹ ਜਿਹੜੇ ਡੈਡੀ ਕਹਿਣ ਲੱਗੇ ਵੀ ਤੂੰ ਜੋਬ ਨਹੀਂ ਕੋਈ ਵੀ ਕਰਨੀ, ਘਰ ਦਾ ਕੰਮ ਹੀ ਕਰਨਾ, ਕਿਉਂਕਿ ਸਾਡੀ ਫੈਮਿਲੀ ਇਕੱਠੀ ਸੀ। ਮੈਂ ਘਰ ਹੀ ਰਹਿੰਦੀ ਸੀ, ਮੇਰਾ ਦਿਲ ਨਾ ਲੱਗਣਾ। ਮੈਂ ਸੋਚਣਾ ਕੋਈ ਨਾ ਕੋਈ ਮਤਲਬ ਥੋੜ੍ਹਾ ਜਿਹਾ ਤਾਂ ਕੰਮ ਕਰੀਏ। ਅਤੇ ਮੈਂ ਪਹਿਲਾਂ ਨਿਟਿੰਗ ਦਾ ਕੰਮ ਸ਼ੁਰੂ ਕੀਤਾ ਤਾਂ ਉਹਦੇ ਵਿੱਚ ਨਾ ਮੋਟੀ ਉੱਨ ਦਾ ਰਿਵਾਜ਼ ਆ ਗਿਆ, ਮਸ਼ੀਨਾਂ ਚੱਲਣੀਆਂ ਬੰਦ ਹੋ ਗਈਆਂ। ਫਿਰ ਮੈਂ ਸੋਚਿਆ ਵੀ ਫਿਰ ਬੜਾ ਟਾਈਮ ਬੜਾ ਮੁਸ਼ਕਿਲ ਨਿਕਲਣਾ। ਫਿਰ ਮੈਂ ਕਿਹਾ ਵੀ ਮੱਝਾਂ ਮੁੱਝਾਂ ਦਾ ਵੀ ਕੰਮ ਬੜਾ ਕੀਤਾ। ਫਿਰ ਬਾਅਦ ਵਿੱਚ ਨਾ ਮੈਂ ਅਤੇ ਮੇਰਾ ਵੱਡਾ ਬੇਟਾ ਨਾ ਪਿੰਡਾਂ ਵਿੱਚ ਨਾ ਸੈਲਫ ਹੈਲਪ ਗਰੁੱਪ ਬਣਨੇ ਸ਼ੁਰੂ ਹੋ ਗਏ। ਮੈਨੂੰ ਨਾ ਗ੍ਰਾਮ ਸੇਵਕ ਮੇਰੀ ਸਹੇਲੀ ਬਣ ਗਈ। ਉਹ ਕਹਿੰਦੀ ਆ ਤੁਸੀਂ ਨਾ ਇੱਦਾਂ ਕਰਿਓ ਵੀ ਤੁਸੀਂ ਬਲਾਕ 'ਚ ਆਇਓ। ਮੈਂ ਕਿਹਾ ਚਲੋ ਠੀਕ ਆ। ਮੈਂ ਨਾ ਆਪਣੇ ਬੇਟੇ ਨਾਲ ਲੈ ਕੇ ਅਤੇ ਬਲਾਕ 'ਚ ਗਈ। ਉਹਨਾਂ ਕਿਹਾ ਵੀ ਤੁਸੀਂ ਨਾ ਖੁੰਬਾਂ ਦਾ ਕੰਮ ਕਰ, ਇੱਥੇ ਨਾ ਛੋਟੇ ਛੋਟੇ ਗਰੁੱਪ ਬਣਾ ਕੇ ਨਾ ਸੂਰ ਪਾਲਣ, ਮੁਰਗੀਆਂ ਪਾਲਣ, ਮੱਛੀਆਂ ਪਾਲਣ, ਇਹ ਜਿਹੀਆਂ ਟ੍ਰੇਨਿੰਗਾਂ ਚੱਲੀਆਂ ਨੇ, ਤੁਸੀਂ ਕੋਈ ਕਰਨੀ ਚਾਹੁੰਦੇ ਜੇ? ਮੈਂ ਨਾ ਕਿਹਾ ਵੀ ਚਲੋ ਵਿਚਾਰ ਕਰਦੇ ਹਾਂ। ਮੈਂ ਆਪਣੇ ਬੇਟੇ ਨਾਲ ਆਣ ਕੇ ਘਰ ਕਿਹਾ, ਮੈਂ ਕਿਹਾ ਆਪਾਂ ਤਾਂ ਮੀਟ ਮੱਛੀ ਤਾਂ ਆਪਾਂ ਖਾਂਦੇ ਨਹੀਂ ਅਤੇ ਇਹ ਕਾਰੋਬਾਰ ਵੀ ਨਹੀਂ ਆਪਾਂ ਚੱਲਣਾ, ਅਤੇ ਆਪਾਂ ਨਾ ਮਸ਼ਰੂਮ ਦਾ ਵੇਖ ਕੇ ਆਈਏ। ਅਸੀਂ ਮਸ਼ਰੂਮ ਵੇਖਣ ਗਏ ਤਾਂ ਸਾਡੇ ਤਰਸਿੱਕੇ ਮੇਰੇ ਪੇਕੇ ਆ, ਉੱਥੇ ਨਾ ਥੋੜ੍ਹੀ ਥੋੜ੍ਹੀ ਲਾਈ ਕਿਸਾਨਾਂ ਨੇ। ਮੈਂ ਉਹਨਾਂ ਨੂੰ ਵੇਖਿਆ ਨਾ ਜਦੋਂ, ਤਾਂ ਇਹ ਮੈਨੂੰ ਅੰਦਰ ਗਿਆ ਨਾ ਬੜੀ ਸੋਹਣੀ ਲੱਗੀ ਚੀਜ਼। ਮੈਂ ਆਪਣੇ ਬੇਟੇ ਨੂੰ ਅੰਦਰੋਂ ਹੱਸਦੀ ਨਿਕਲੀ, ਮੈਂ ਮੰਨ ਮੰਨੇ ਆਹ ਕੰਮ ਆਪਣੇ ਕਰਨ ਵਾਲਾ, ਤੇਰੇ ਡੈਡੀ ਵੀ ਨਾਲੇ ਖੁਸ਼ ਹੋ ਜਾਣਗੇ ਅਤੇ ਨਾਲੇ ਆਪਾਂ ਇਹ ਕਰਦੇ ਹਾਂ। ਕਹਿੰਦਾ ਠੀਕ ਆ ਮੰਮੀ। ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਸਾਨੂੰ ਵੀ ਇਹਨੂੰ ਕਿੱਦਾਂ ਤੋੜੀਦਾ। ਉਹ ਨਾ ਥੋੜ੍ਹਾ ਜਿਹਾ ਉਹਨਾਂ ਨੇ ਇੰਨੀ ਕੁ ਤੋੜ ਕੇ ਸਾਨੂੰ ਕੱਟ ਕੇ ਧੋ ਕੇ ਅਤੇ ਦੱਸੀ, ਇੰਨੀ ਕੁ ਪੈਕਿੰਗ ਕਰ ਦਿੱਤੀ। ਫਿਰ ਮੈਂ ਸੋਚਿਆ ਵੀ ਹੁਣ ਇਹਨੂੰ ਮਤਲਬ ਲਾਉਣ ਦਾ ਤਰੀਕਾ ਸਾਨੂੰ ਦੱਸੋਗੇ? ਉਹ ਕਹਿੰਦੇ ਆ ਵੀ ਹਾਂ ਅਸੀਂ ਦੱਸਾਂਗੇ ਤੁਹਾਨੂੰ। ਇੱਕ ਯੂਨੀਵਰਸਿਟੀ ਤੋਂ ਕਿਤਾਬ ਮਿਲੀ, ਉਹਦੇ ਵਿੱਚ ਲਿਖਿਆ ਸੀ ਵੀ ਇੰਨੇ ਕੁਇੰਟਲ ਤੂੜੀ ਹੋਵੇ, ਇੰਨਾ ਚੋਕਰ ਹੋਵੇ, ਹਰ ਚੀਜ਼ ਉਹਦੇ 'ਚ ਦਿੱਤੀ ਸੀ, ਪੰਜਾਬੀ 'ਚ ਸੀਗੀ। ਮੈਂ ਅਤੇ ਕਾਕਾ ਮੇਰਾ ਉਹ ਲੈ ਆਏ, ਅਸੀਂ ਕਿਤਾਬ ਲੈ ਆਏ। ਇੱਕ ਮੁੰਡਾ ਸਾਡੇ ਲੇਬਰ ਦਾ ਕੰਮ ਕਰਦਾ ਸੀ ਮੇਰੇ ਨਾਲ, ਉਹ ਵੀ ਮੇਰੇ ਕਾਕੇ ਜਿੱਡਾ ਹੀ ਸੀਗਾ। ਉਹਨੂੰ ਮੈਂ ਕਿਹਾ ਵੀ ਆਪਾਂ ਇੱਦਾਂ ਕਰੀਏ ਵੀ ਆਪਾਂ ਖੁੰਬਾਂ ਲਾਈਏ। ਆਂਦਾ ਚਾਚੀ ਜੀ ਚਲੋ ਠੀਕ ਆ, ਕਰ ਲੈਂਦੇ ਹਾਂ। ਅਸੀਂ ਨਾ ਦੋ ਤਿੰਨ ਕੁਇੰਟਲ ਨਾ ਤੂੜੀ ਭੇਜ ਦਿੱਤੀ। ਭੇਜ ਕੇ ਅਸੀਂ ਨਾ ਗੋਡਣੀ ਸ਼ੁਰੂ ਕਰ ਦਿੱਤੀ। ਵੱਡਾ ਕਾਕਾ ਛੋਟਾ ਸੀਗਾ, ਉਹ ਕਹਿੰਦਾ ਮੰਮੀ ਥੱਕ ਜੀਦਾ, ਮੈਂ ਕੋਈ ਨਹੀਂ ਥੱਕ ਜੀਦਾ ਤੇ ਮੈਂ ਤੇਰੇ ਨਾਲ ਕਰਦੀ ਆ। ਉਹਨੇ ਫਿਰ ਕਹਿਣਾ ਨਹੀਂ ਨਹੀਂ ਮੰਮੀ ਤੁਸੀਂ ਛੱਡ ਦਿਓ, ਮੈਂ ਕਰੂੰਗਾ। ਇੱਦਾਂ ਕਰਦੇ ਕਰਦਿਆਂ ਨਾ ਥੋੜ੍ਹਾ ਥੋੜ੍ਹਾ ਅਸੀਂ ਵਧਾਉਂਦੇ ਗਏ। ਫਿਰ ਬਾਅਦ ਵਿੱਚ ਚਲੋ ਪਰਮਾਤਮਾ ਦੀ ਕਿਰਪਾ ਹੋ ਗਈ, ਥੋੜ੍ਹੇ ਜਿਹੇ ਵੀ ਸਿਆਣੇ ਹੋ ਗਏ ਅਤੇ ਵੀ ਮੇਰੇ ਨਾਲ ਕਾਫੀ ਕੰਮ ਕਰਨ ਲੱਗ ਗਏ। ਇਹਨਾਂ ਨੇ ਛੋਟੀ ਛੋਟੀ ਪੈਕਿੰਗ ਕਰ ਦੇਣੀ, ਤੜਾਈ ਕਰ ਦੇਣੀ ਸਕੂਲੋਂ ਆਣ ਕੇ, ਸਵੇਰੇ ਇਹਨਾਂ ਸਕੂਲ ਚੱਲ ਜਾਣਾ, ਇਹਨਾਂ ਤੋਂ ਮਗਰੋਂ ਮੈਂ ਪਾਣੀ ਪੂਣੀ ਲਵਾ ਲੂ ਲੈਣਾ। ਇਸੇ ਤਰ੍ਹਾਂ ਹੀ ਕਰਦੇ ਕਰਦੇ ਅਸੀਂ ਪਿੰਡ ਕਾਫੀ ਸਾਲ ਕਰਦੇ ਰਹੇ।
ਮਦਰ ਹੀ ਸਾਡੇ ਮੈਨੇਜ ਕਰਦੇ ਨੇ ਜਿੰਨੀ ਸਾਡੀ ਸਾਰੀ ਟੀਮ ਆ, ਭਾਵੇਂ ਕਿ ਸਾਡੇ ਡਿਪਾਰਟਮੈਂਟ ਅਲੱਗ-ਅਲੱਗ ਨੇ, ਕਿਸੇ ਦਾ ਫਾਈਨਾਂਸ ਆ, ਕਿਸੇ ਦਾ ਗਰੋਇੰਗ ਆ, ਕਿਸੇ ਦਾ ਕੰਪੋਸਟ ਬਣਾਉਣਾ ਵਾ, ਕਿਸੇ ਦਾ ਹਾਰਵੈਸਟਿੰਗ ਦਾ ਵਾ, ਕਿਸੇ ਦਾ ਜਿਹੜਾ ਸਪੌਨ ਦੀ ਲੈਬ ਆ। ਹਰੇਕ ਆਪੋ ਆਪਣੀ ਫੀਲਡ ਦੇ ਵਿੱਚ ਆਪਣੇ ਆਪ 'ਚ ਐਕਸਪਰਟ ਆ ਆਪੋ ਆਪਣੇ ਕੰਮ ਨੂੰ ਲੈ ਕੇ, ਪਰ ਓਵਰਆਲ ਜਿਹੜੀ ਮੈਨੇਜਮੈਂਟ ਹੈ ਉਹ ਮੇਰੇ ਮਦਰ ਹੀ ਕਰਦੇ ਨੇ, ਸ਼੍ਰੀਮਤੀ ਹਰਜਿੰਦਰ ਕੌਰ।
ਫਿਰ ਬਾਅਦ ਵਿੱਚ ਜਦੋਂ ਇਹ ਕੰਮ ਇੰਨਾ ਜ਼ਿਆਦਾ ਵੱਧ ਗਿਆ ਨਾ, ਤੇ ਇਹਨੂੰ ਮੈਂ ਕਿਹਾ ਵੀ ਬੇਟੇ ਇੱਦਾਂ ਕਰੀਏ ਆਪਾਂ ਆਪਾਂ ਕੁੜੀਆਂ ਨਾਲ ਕਰੀਏ। ਆਹ ਜਿਹੜੀਆਂ ਬੇਰੁਜ਼ਗਾਰ ਕੁੜੀਆਂ ਵਾ, ਕਿੰਨਾ ਦੇ ਇਹਨਾਂ ਦੇ ਆਦਮੀ ਨਸ਼ਾ ਖਾਣ ਡਏ ਆ, ਬੱਚੇ ਵੀ ਗਾੜੀ ਇੱਦਾਂ ਦੇ ਨੇ, ਇਹਨਾਂ ਨੂੰ ਮੈਂ ਆਪਣੇ ਨਾਲ ਲਾਵਾਂ। ਉਹਨਾਂ ਨੇ ਕਾਫੀ ਮੇਰੇ ਨਾਲ ਪਿਆਰ ਸੀਗਾ, ਉੱਥੇ ਪਿੰਡ ਵੀ ਮੇਰੇ ਨਾਲ ਕਰਾਉਂਦੀਆਂ ਹੁੰਦੀਆਂ ਸੀ। ਮੈਂ ਇਹਨਾਂ ਨੂੰ ਕਿਹਾ, ਇੱਕ ਦਿਨ ਪੁੱਛਿਆ, ਮੈਂ ਕਿਹਾ ਤੁਸੀਂ ਇੱਦਾਂ ਕਰੋ ਵੀ ਤੁਸੀਂ ਰਾਤ ਦਿਨ ਲਾ ਸਕਦੀਆਂ ਜੇ? ਕੁਛ ਤਾਂ ਕਹਿਣ ਲੱਗੀਆਂ ਵੀ ਠੀਕ ਆ, ਅਸੀਂ ਆਵਾਂ। ਕੁਛ ਕਹਿੰਦੀਆਂ ਅਸੀਂ ਆਪਣੇ ਘਰੋਂ ਪੁੱਛ ਕੇ ਦੱਸਾਂਗੇ। ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਤੁਹਾਡੇ ਨਾਲ ਰਹੂੰਗੀ। ਕਹਿੰਦੀਆਂ ਚਲੋ ਠੀਕ ਆ ਆਂਟੀ। ਅਸੀਂ ਫਿਰ ਇੱਥੇ ਕੁੜੀਆਂ ਨਾਲ ਕੰਟੈਕਟ ਕੀਤਾ, ਕੁੜੀਆਂ ਫਿਰ ਮੇਰੇ ਨਾਲ ਲੇਬਰ ਕਰਦੀਆਂ ਰਹੀਆਂ, ਕੁੜੀਆਂ ਵੱਧਦੀਆਂ ਵੱਧਦੀਆਂ ਹੁਣ ਅੱਜ ਇਸ ਵਕਤ ਸੌ ਕੁ ਕੁੜੀ ਦੇ ਲਾਗੇ ਛਾਗੇ ਆ। ਜੇ ਚਾਰ ਐਬਸੈਂਟ ਹੋ ਜਾਂਦੀਆਂ ਵਾ ਅਤੇ ਬਾਕੀ ਆ ਜਾਂਦੀਆਂ। ਇਸ ਤਰ੍ਹਾਂ ਕਰਦੇ ਕਰਦੇ ਸਾਡਾ ਕੰਮ ਚੱਲ ਗਿਆ, ਪਰ ਅਸੀਂ ਉਦੋਂ ਲਾਉਂਦੇ ਛੰਨਾ ਸੀ। ਔਕੜਾਂ ਤਾਂ ਵੇਖੋ ਨਾ, ਔਕੜਾਂ ਤਾਂ ਆਉਂਦੀਆਂ ਨੇ, ਪਰ ਥੋੜ੍ਹਾ ਜਿਹਾ ਆਪਣੇ ਪਰਿਵਾਰਕ ਸਾਥ ਹੋਵੇ ਨਾ, ਫਿਰ ਮੁਸ਼ਕਲ ਹੁੰਦੀ ਘੱਟ ਹੁੰਦੀ, ਕਿਉਂਕਿ ਬੱਚੇ ਨਾਲ ਲੱਗ ਗਏ, ਡੈਡੀ ਤੇ ਤਾਂ ਡਿਊਟੀ 'ਤੇ ਜਾਂਦੇ ਸੀ। ਹੈ ਤਾਂ ਮੁਸ਼ਕਲਾਂ ਬੜੀਆਂ ਨੇ, ਕਿਉਂਕਿ ਇਕੱਲੇ ਰਾਤ ਆਉਣਾ ਜਾਣਾ, ਮੰਡੀ ਖੁੰਬ ਖੜਨੀ, ਬੜਾ ਮੁਸ਼ਕਲ ਕੰਮ ਸੀਗਾ। ਪਰ ਚਲੋ ਪਤਾ ਨਹੀਂ ਲੱਗਾ, ਪਰਮਾਤਮਾ ਨੇ ਹਿੰਮਤ ਕਰਦਿਆਂ ਕਰਦਿਆਂ ਕਿੱਥੇ ਦਾ ਕਿੱਥੇ ਪਹੁੰਚਾ।
ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਵੀ ਜ਼ਿਮੀਂਦਾਰ ਆਪਣੀ ਪ੍ਰੋਡਿਊਸ ਨੂੰ ਪੈਦਾ ਤਾਂ ਜ਼ਰੂਰ ਕਰ ਲੈਂਦਾ, ਪਰ ਸਭ ਤੋਂ ਵੱਡਾ ਚੈਲੰਜ ਹੋ ਜਾਂਦਾ ਜੀ ਉਹਦੇ ਵਿੱਚ ਮਾਰਕੀਟਿੰਗ ਦਾ। ਮਾਰਕੀਟਿੰਗ ਨੂੰ ਲੈ ਕੇ ਸਾਡਾ ਜਿਹੜਾ ਹੈਗਾ, ਭਾਵੇਂ ਕਿ ਬਾਕੀ ਫਾਰਮਰ ਜਿੰਨੇ ਵੀ ਹੈਗੇ ਮਸ਼ਰੂਮ ਗਰੋਵਰ ਨੇ, ਉਹਨਾਂ ਦੇ ਕੰਪੇਅਰ ਕੀਤਾ ਜਾਵੇ ਤਾਂ ਸਾਡਾ ਆਪਣਾ ਜਿਹੜਾ ਹੈਗਾ ਮਾਰਕੀਟਿੰਗ ਨੂੰ ਲੈ ਕੇ ਕੋਈ ਵੱਡਾ ਸਾਨੂੰ ਚੈਲੰਜ ਨਹੀਂ ਹੈ।
ਜਿਹਦਾ ਕਾਰਨ, ਜਿਹੜਾ ਮੁੱਖ ਕਾਰਨ ਹੈ ਕਿ ਸਾਡੀ ਬਟਾਲਾ ਬਿਆਸ ਮੁੱਖ ਮਾਰਗ ਦੇ ਉੱਤੇ ਜਿਹੜੀ ਸਾਡੀ ਮਸ਼ਰੂਮ ਫਾਰਮ ਫਾਰਮ ਦੇ ਉੱਤੇ ਜਿਹੜਾ ਫਰੈਸ਼ ਆਊਟਲੈਟ ਜਿਹੜੀ ਆ ਸਾਡੀ ਉਹ ਬਣੀ ਹੋਈ ਆ, ਜਿੱਥੇ ਕਸਟਮਰ ਜਿਹੜਾ ਵਾ ਉਹਨੂੰ ਫਰੈਸ਼ ਮਸ਼ਰੂਮ ਜਿਹੜੀ ਆ ਉਹ ਵੈਲ ਅਵੇਲ ਕਰਵਾਈ ਜਾਂਦੀ ਆ। ਇਹਦੇ ਤੋਂ ਅਲੱਗ ਹੁਣ ਮੈਂ ਇੱਕ ਨਵਾਂ ਕਨਸੈਪਟ ਜਿਹੜਾ ਵਾ ਉਹ ਸ਼ੁਰੂ ਕਰਨ ਜਾ ਰਿਹਾ, ਫਰੈਸ਼ ਮਸ਼ਰੂਮ ਦੀ ਵੀਕਲੀ ਹੋਮ ਡਿਲੀਵਰੀ, ਜਿਹਦੇ ਵਿੱਚ ਮੈਂ ਆਲੇ ਦੁਆਲੇ ਦਾ ਸਾਡੀ ਟੀਮ ਨੇ ਜਿਹੜਾ ਵਾ ਸਾਡੇ ਫਾਰਮ ਤੋਂ ਸੱਤਰ ਕਿਲੋਮੀਟਰ ਦਾ ਆਲਾ ਦੁਆਲਾ ਜਿਹੜਾ, ਜਿੱਥੇ ਵੱਖ-ਵੱਖ ਸ਼ਹਿਰ ਜਾਂ ਕਸਬੇ ਜਾਂ ਪ੍ਰਮੁੱਖ ਪਿੰਡ ਨੇ, ਉਹਨਾਂ ਸਾਰੇ ਪਿੰਡਾਂ ਦੇ ਵਿੱਚ ਅਸੀਂ ਵੀਕਲੀ ਡਿਲੀਵਰੀ ਦਾ ਕਨਸੈਪਟ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਫਾਰਮ ਤੋਂ ਟੁੱਟਣ ਤੋਂ ਬਾਅਦ ਮਸ਼ਰੂਮ ਜਿਹੜੀ ਆ ਉਹ ਤਕਰੀਬਨ ਚਾਰ ਤੋਂ ਪੰਜ ਘੰਟੇ ਦੇ ਅੰਦਰ ਅੰਦਰ ਫਰੈਸ਼ ਮਸ਼ਰੂਮ ਜਿਹੜੀ ਆ ਕਸਟਮਰ ਤੱਕ ਜਿਹੜੀ ਉਹ ਡਿਲੀਵਰ ਕੀਤੀ ਜਾਏਗੀ।
ਕੋਟੀਆਂ ਦਾ ਕੰਮ ਖਤਮ ਹੋਇਆ ਨਾ, ਸਾਰਿਆਂ ਨੇ ਮੈਨੂੰ ਕਹਿਣਾ ਇਹ ਕੋਟੀਆਂ ਵਾਲੀ ਦਾ ਘਰ ਵਾਲਾ, ਇਹ ਕੋਟੀਆਂ ਵਾਲੀ ਦਾ ਮੁੰਡਾ, ਇੱਦਾਂ ਕਹਿਣਾ। ਫਿਰ ਬਾਅਦ ਵਿੱਚ ਨਾ ਜਦੋਂ ਮਸ਼ਰੂਮ ਦਾ ਕੰਮ ਸ਼ੁਰੂ ਕੀਤਾ ਤੇ ਫਿਰ ਇੱਧਰ ਚੱਲ ਗਏ। ਇੱਧਰ ਹੁਣ ਬੱਲੇ ਬੱਲੇ ਹੀ ਹੈਗੀ, ਹਰੇਕ ਹੀ ਬੜਾ ਖੁਸ਼ ਹੁੰਦਾ ਵੀ ਆਂਟੀ ਤੁਸੀਂ ਬੜਾ ਚੰਗਾ ਕੰਮ ਕਰਦੇ ਜੇ। ਤੇ ਜੇ ਕਿਸੇ ਦਿਨ ਨਾ ਵੀ ਆਵਾਂ, ਭਾਵੇਂ ਮੈਂ ਤੇ ਕਰਾਂ ਕੁਛ ਨਾ, ਆ ਜਾਵਾਂ ਨੇ ਇੰਨੇ ਨਾਲ ਹੀ ਇਹਨਾਂ ਨੂੰ ਮੈਨੂੰ ਹੀ ਹੁੰਦਾ ਵਾ ਕਿ ਕਿਹੜਾ ਆ ਗਿਆ ਵਾ, ਕਿਹੜਾ ਚਲਾ ਗਿਆ। ਜੇ ਮੈਂ ਘਰ ਹੁੰਦੀ ਆ ਫਿਰ ਮੈਨੂੰ ਇਹੀ ਰਹਿੰਦਾ ਕੌਣ ਆਇਆ ਵਾ, ਕੌਣ ਗਿਆ। ਹੁਣ ਇਹ ਕੁੜੀਆਂ ਵੀ ਕਹਿੰਦੀਆਂ ਰਹਿੰਦੀਆਂ ਵੀ ਆਂਟੀ ਤੁਸੀਂ ਜਿੰਦੇ ਰਹੋ ਨਾ, ਸਾਡਾ ਜੀਅ ਨਹੀਂ ਲੱਗਦਾ। ਮਸ਼ਰੂਮ ਬਾਰੇ ਅਸੀਂ ਫਿਰ ਇੱਦਾਂ ਕੀਤਾ ਨਾ ਵੀ ਮੈਂ ਇਹਨੂੰ ਕਿਹਾ, ਮੈਂ ਇਹਨਾਂ ਕੁੜੀਆਂ ਨੂੰ ਵੀ ਕਿਹਾ, ਹੁਣ ਵੀ ਮੈਂ ਕਹਿੰਦੀ ਲੇਬਰ ਵਾਲਿਆਂ ਨੂੰ, ਮੈਂ ਜਿੱਦਾਂ ਤੁਸੀਂ ਇੰਨੇ ਇੰਨੇ ਸਾਲ ਹੋ ਗਏ ਕੰਮ ਕਰਦੇ ਨੂੰ, ਤੁਹਾਨੂੰ ਤਾਂ ਘਰ ਘਰ ਲਾਉਣੀਆਂ ਚਾਹੀਦੀਆਂ। ਇਹਨਾਂ ਫਿਰ ਲਵਾਈਆਂ ਵੀ ਆ। ਹੁਣ ਐਤਕਾਂ ਕੰਪੋਸਟ ਕਾਫੀ ਵੇਚੀ ਆ, ਬਹੁਤ ਕਿਸਾਨਾਂ ਨੇ ਇੱਥੋਂ ਖੜ ਕੇ ਲਾਈ ਆ। ਪਰ ਇਹ ਇੱਕ ਗੱਲ ਆ ਵੀ ਮਨ ਟਿਕਾ ਕੇ ਬੱਚੇ ਕਰਦੇ ਨਹੀਂ, ਲੋਕਾਂ ਦੇ ਬੱਚੇ ਕਰਦੇ ਨਹੀਂ। ਇਹ ਸੋਚਦੇ ਆ ਵੀ ਆਪਾਂ ਬਾਹਰ ਚੱਲ ਜਾਈਏ, ਆਪਾਂ ਨੌਕਰੀ 'ਤੇ ਚੱਲ ਜਾਈਏ। ਅਸੀਂ ਤਾਂ ਸਭ ਕੁਛ ਛੱਡ ਕੇ ਇਹਦੇ ਵਿੱਚ ਹੀ ਟਿਕੇ ਰਹੇ। ਉੱਦਮ ਤਾਂ ਬਹੁਤ ਇਹਨਾਂ ਨੂੰ ਕਰਨਾ ਪੈਂਦਾ ਵਾ, ਕਿਉਂਕਿ ਇਹ ਸਵੇਰੇ ਚਾਰ ਵਜੇ ਉੱਠਦੀਆਂ ਨੇ, ਆਪਣੇ ਬੱਚੇ ਸੰਭਾਲਦੀਆਂ, ਸਕੂਲ ਭੇਜਦੀਆਂ, ਰੋਟੀ ਬਣਾਉਂਦੀਆਂ। ਇਹਨਾਂ ਦਾ ਤੇ ਔਰਤਾਂ ਦਾ ਦੇਣ ਤੇ ਦੇ ਨਹੀਂ ਸਕਦੇ। ਜੇ ਸੋਚੇ ਬੰਦਾ ਨਾ, ਔਰਤ ਦਾ ਦੇਣ ਨਹੀਂ ਦੇ ਸਕਦੇ, ਕਿਉਂਕਿ ਇਹਨੇ ਵੇਖੋ ਬੱਚੇ ਵੀ ਪੈਦਾ ਕੀਤੇ ਆ, ਫਿਰ ਉਹਨਾਂ ਨੂੰ ਪਾਲਣ ਵੀ ਡਈਆਂ, ਸਕੂਲੇ ਵੀ ਭੇਜਦੀਆਂ ਵਾ, ਰੋਟੀ ਬਣਾ ਕੇ ਵੀ। ਸ਼ਾਮ ਨੂੰ ਵੀ ਇਹਨਾਂ ਨੂੰ ਇਹ ਹੁੰਦਾ ਵੀ ਅਸੀਂ ਘਰ ਜਾ ਕੇ ਰੋਟੀ ਕਰੀਏ, ਰੋਟੀ ਪਾਣੀ ਬਣਾਉਣਾ। ਤੇ ਇਹਨਾਂ ਦਾ ਔਰਤਾਂ ਨੂੰ ਤੇ ਦੇਣ ਅਸੀਂ ਦੇ ਹੀ ਨਹੀਂ ਸਕਦੇ। ਬੰਦਿਆਂ ਨੂੰ ਵੀ ਮੈਂ ਇਹੀ ਆਨੀ ਆ ਵੀ ਇੱਕ ਤੇ ਨਾ ਜੁਆਇੰਟ ਫੈਮਿਲੀ ਰੱਖੋ, ਘਰ ਵਿੱਚ ਛਪਾਕ ਰੱਖੋ। ਹੁਣ ਮੇਰੇ ਚਾਰ ਬੇਟੇ ਨੇ, ਚਾਰ ਮੇਰੀਆਂ ਨੂੰਹਾਂ ਨੇ, ਅੱਜ ਤੱਕ ਮੈਨੂੰ ਕਿਸੇ ਨੇ ਨਹੀਂ ਪੁੱਛਿਆ ਇੱਕ ਦੂਸਰੇ ਨੂੰ ਵੀ ਆਪਾਂ ਕੀ ਕਮਾਉਂਦੇ ਹਾਂ ਤੇ ਕੀ ਅਸੀਂ ਗਵਾਉਂਦੇ ਹਾਂ। ਤੁਹਾਡੇ ਸਾਹਮਣੇ ਹੀ ਉਹਨਾਂ ਨੂੰ ਮੈਂ ਇਹੀ ਆਨੀ ਵੀ ਤੁਹਾਡੇ ਸਾਹਮਣੇ ਹੀ ਆ ਜੋ ਕੁਛ ਵੀ ਬਣ ਡਿਆ, ਕੋਈ ਫਿਕਰ ਨਹੀਂ ਤੁਹਾਨੂੰ, ਐਸ਼ ਕਰੋ, ਖਾਓ ਪੀਓ, ਬਾਕੀ ਸ਼ਰਾਬ ਨਸ਼ਾ ਮੀਟ ਨਾ ਖਾਓ।
ਅਮਲ ਨਾ ਲਾਓ ਤੇ ਮਿਹਨਤ ਕਰੋ। ਮਿਹਨਤ ਕੀਤਿਆਂ ਕਾਸੇ ਦਾ ਘਾਟਾ ਨਹੀਂ। ਜੇ ਬੰਦਾ ਸੌ ਰੁਪਈਆ, ਦੋ ਸੌ ਰੁਪਈਆ ਕਮਾ ਵੀ ਕਮਾਉਂਦਾ ਨਾ, ਮੇਰੇ ਤੇ ਜ਼ਿਹਨ ਵਿੱਚ ਆ ਵੀ ਪੰਜਾਬ ਵਿੱਚ ਨਹੀਂ ਭੁੱਖਾ ਮਰਦਾ।
ਦੇਖੋ ਜੀ, ਤੀਜੀ ਪੀੜ੍ਹੀ ਜਿਹੜੀ ਆ ਰੋਬਿਨ ਜੀ ਸਾਡੀ ਇਸ ਫਾਰਮ ਫਾਰਮਿੰਗ ਦੇ ਵਿੱਚ ਆ ਆ ਚੁੱਕੀ ਹੈ, ਐਂਟਰ ਹੋ ਚੁੱਕੀ ਆ, ਜਿਹਦੇ ਵਿੱਚ ਮੇਰੇ ਮਦਰ ਦੇ ਵੱਲੋਂ ਉੱਨੀ ਸੌ ਉਨਾਨਵੇਂ ਦੇ ਵਿੱਚ ਜਿਹੜੀ ਉਹ ਖੁੰਬਾਂ ਦੀ ਖੇਤੀ ਦਾ ਕੰਮ ਜਿਹੜਾ ਘਰ ਦੇ ਵਿਹੜੇ ਦੇ ਵਿੱਚੋਂ ਇੱਕ ਸ਼ੁਰੂ ਕੀਤਾ ਗਿਆ ਸੀ ਬੜੇ ਛੋਟੇ ਪੱਧਰ ਦੇ ਉੱਤੇ, ਜਿਹਨੂੰ ਅੱਜ ਤੁਸੀਂ ਦੇਖ ਰਹੇ ਹੋ, ਜੋ ਅੱਜ ਤੁਹਾਡੇ ਜਿਹੜੇ ਦਰਸ਼ਕ ਹੈ ਉਹ ਜਿਸ ਤਰੀਕੇ ਨਾਲ ਦੇਖ ਰਹੇ ਆ, ਇੱਕ ਵੱਡੇ ਪੱਧਰ ਦੇ ਉੱਤੇ ਅਸੀਂ ਫਾਰਮਿੰਗ ਕਰ ਰਹੇ ਹਾਂ ਤੇ ਬੜੇ ਵਧੀਆ ਸੁਚੱਜੇ ਤਰੀਕੇ ਨਾਲ ਕਰ ਰਹੇ ਹਾਂ। ਇੱਕ ਮਦਰ ਨੇ ਬੂਟਾ ਲਾਇਆ ਸੀ, ਉਹਨੂੰ ਅਸੀਂ ਪਾਣੀ ਪਾਇਆ ਤੇ ਅੱਜ ਅਸੀਂ ਵੀ ਫਰੂਟ ਖਾ ਰਹੇ ਹਾਂ ਤੇ ਅੱਗੇ ਸਾਡੀ ਜਿਹੜੀ ਨੈਕਸਟ ਜਨਰੇਸ਼ਨ ਆ ਉਹ ਵੀ ਜਿਹੜੀ ਆ ਉਹ ਇਸੇ ਚੀਜ਼ ਨੂੰ ਅੱਗੇ ਲੈ ਕੇ ਜਾ ਰਹੀ ਆ। ਫਖਰ ਤਾਂ ਸ਼ਾਇਦ ਖੈਰ ਬਹੁਤ ਮਹਿਸੂਸ ਹੋ ਰਿਹਾ ਜੀ।